ਸਤਿਗੁਰੂ ਮਹਾਰਾਜ ਦੀ ਬਾਣੀ ਆਖਦੀ ਹੈ, ਸਰੀਰ ਹੈ ਨਾ, ਅਸੀਂ ਇਹਦੇ ਨਾਂ ਰੱਖੇ ਹੋਏ ਨੇ, ਇਹ ਮੇਰਾ ਸਰੀਰ ਹੈ, ਉਹਦਾ ਹੈ, ਇਹਦਾ ਹੈ, ਨਾਮ ਰੱਖੇ ਹੋਏ ਨੇ ਬੀਬੀਆਂ ਨੇ, ਬੱਚੀਆਂ ਨੇ, ਭੈਣਾਂ ਨੇ, ਮਾਤਾਵਾਂ ਨੇ, ਪਰ ਇਹ ਕੋਈ ਸਰੀਰ ਸਾਡਾ ਨਹੀਂ ਜੇ। ਹੁਣ ਤੁਸੀਂ ਕਹੋਗੇ ਸਾਡਾ ਨਹੀਂ ਤੇ ਫਿਰ ਰੱਬ ਦਾ? ਰੱਬ ਦਾ ਵੀ ਨਹੀਂ ਜੇ। ਇਹ ਨਾ ਸਾਡਾ ਹੈ ਨਾ ਰੱਬ ਦਾ, ਪਤਾ ਕਿਹਦਾ ਹੈ? ਇਹ ਪੰਜ ਜਿਹੜੇ ਅੰਦਰ ਬੈਠੇ ਹੈ, ਇਹ ਉਹਨਾਂ ਦੇ ਕੋਲ ਚੱਲਦਾ ਜਿਹਦਾ ਸਾਰਾ ਪ੍ਰਬੰਧ। ਉਹ ਮਾਲਕ ਨੇ ਇਹਦੇ ਪਈ ਪੰਜ ਜਿਹੜੇ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜੇ। ਕਬੀਰ ਜੀ ਕਹਿੰਦੇ ਕਿ ਮੈਂ ਇੱਕ ਦਿਨ ਰੱਬ ਨੂੰ ਲਿਆਇਆ, ਪਰਮਾਤਮਾ ਮੇਰੇ ਵੀ ਘਰ ਚਰਨ ਪਾ ਤੂੰ। ਕਹਿੰਦੇ ਮੈਂ ਚਲਿਆ ਤੇ ਜਾਣਾ, ਪਰ ਤੇਰੇ ਹੈ ਕੋਈ ਥਾਂ ਬਹਿਣ ਨੂੰ ਅੰਦਰ? ਉਹ ਕਹਿੰਦੇ ਬਹਿਣ ਨੂੰ ਵਾਧੂ, ਰੱਬ ਆਵੇ ਤੇ ਕੋਈ ਥਾਂ ਦੀ ਘਾਟ ਹੈ ਕੋਈ? ਤੁਸੀਂ ਆਓ ਤੇ ਸਹੀ। ਉਹ ਥੋੜਾ ਚਿਰ ਤੁਰਿਆ ਗਿਆ। ਕਬੀਰ ਕਹਿਣ ਲੱਗੇ, ਫਿਰ ਪਰਮਾਤਮਾ ਨੇ ਮੈਨੂੰ ਆਖਿਆ, ਮੈਂ ਬਾਹਰ ਨਹੀਂ ਬਹਿੰਦਾ, ਮੈਂ ਹਿਰਦੇ ਵਿੱਚ ਬਹਿਣਾ। ਤੇ ਜੇ ਹਿਰਦੇ ਵਿੱਚ ਜਗ੍ਹਾ ਹੈਗੀ ਤੇ ਮੈਂ ਆ ਜਾਂਦਾ। ਕਹਿੰਦੇ ਮੈਂ ਅੰਦਰ ਵੇਖਿਆ, ਅੰਦਰ ਇੱਕ ਪਲੰਘ ਦੇ ਉੱਤੇ ਪੰਜ ਬੈਠੇ ਹੋਏ, ਪੂਰੇ ਪਾਮਰ, ਪੂਰੇ ਚੜ੍ਹਤ ਦੇ ਵਿੱਚ। ਕਹਿੰਦੇ ਮੈਂ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਵੀ ਤੁਸੀਂ ਬਾਹਰ ਆਓ ਕਿ ਮੇਰਾ ਪਰਮਾਤਮਾ ਆ ਗਿਆ, ਅੱਜ ਬੜੀ ਖੁਸ਼ੀ ਦਾ ਸਮਾਂ ਬਣਿਆ, ਮੇਰਾ ਰੱਬ ਆ ਗਿਆ। ਉਹ ਅੱਗੋਂ ਪੈ ਗਏ ਟੁੱਟ ਕੇ, ਕਹਿੰਦੇ ਰੱਬ ਤੇਰਾ ਅੱਜ ਆਇਆ, ਪਰਮਾਤਮਾ ਤੇਰਾ ਹੁਣ ਆਇਆ, ਜਿਹੜੇ ਇੰਨੇ ਜਨਮਾਂ ਦੇ ਅਸੀਂ ਬੈਠੇ ਸੀ, ਐਵੇਂ ਤੈਨੂੰ ਛੱਡ ਜਾਈਏ, ਅਸੀਂ ਨਹੀਂ ਜਾਂਦੇ ਬਾਹਰ। ਨਿਹੱਥੇ ਪੰਜ ਜਵਾਨ ਮੈਂ, ਉਹ ਪੰਜ, ਕਬੀਰ ਜੀ ਕਹਿੰਦੇ ਮੈਂ ਇਕੱਲਾ ਹੀ। ਗੁਰ ਥਾਪੀ ਦਿੱਤੀ ਕੰਢ ਜੀਓ। ਫਿਰ ਗੁਰੂ ਤੋਂ ਥਾਪੜਾ ਲੈ ਕੇ ਫਿਰ ਇੱਕ ਵਾਰੀ ਗਿਆ, ਚੁੱਕ ਚੁੱਕ ਬਾਹਰ ਮਾਰੇ, ਤੁਸੀਂ ਜਾਂਦੇ ਹੀ ਨਹੀਂ। ਗੁਰਮੁਖ ਪਿਆਰੋ, ਇਹ ਸਰੀਰ, ਕੋਈ ਸਰੀਰ ਚੱਲਦਾ ਕਾਮ ਦੇ ਅਧੀਨ, ਕੋਈ ਕ੍ਰੋਧ ਦੇ ਅਧੀਨ। ਇਹ ਵਿਕਾਰਾਂ ਦੀ ਐਵੇਂ ਨਹੀਂ ਗੱਲ ਕੀਤੀ ਗ੍ਰੰਥਾਂ ਵਿੱਚ। ਇਹ ਨਾ ਗੁਰੂ ਦਾ ਹੈ, ਨਾ ਬੰਦੇ ਦੇ, ਬੰਦੇ ਦੇ ਵੱਸ ਦੀ ਵੀ ਗੱਲ ਨਹੀਂ। ਕਈ ਵਾਰੀ ਇਹੋ ਜਿਹਾ ਵਿਕਾਰ ਹੋ ਜਾਂਦਾ, ਜਦੋਂ ਸਜ਼ਾ ਹੋ ਜਾਂਦੀ, ਫਿਰ ਬੰਦਾ ਪਛਤਾਉਂਦਾ, ਮੈਂ ਕਿਹੜੇ ਕੰਮ 'ਚ ਪੈ ਗਿਆ। ਸਤਿਗੁਰੂ ਮਹਾਰਾਜ ਆਖਦੇ, ਇਹ ਸਰੀਰ ਕਿਸੇ ਦਾ ਵੀ ਨਹੀਂ ਇਸ ਵਕਤ, ਇਹ ਗੁਰੂ ਇਹਦੀ ਮਾਲਕੀ ਦੇ ਦਿੰਦਾ ਹੈ। ਤੂੰ ਠਾਕੁਰ ਇਹ ਗ੍ਰਹਿ ਸਭ ਤੇਰਾ, ਕਹੋ ਨਾਨਕ ਗੁਰ ਕੀਆ ਨਿਬੇਰਾ। ਗੁਰੂ ਨੂੰ ਵਿੱਚ ਬਿਠਾ ਕੇ ਇਹ ਬਚਨ ਲਿਆ ਜਾਂਦਾ ਹੈ, ਗੁਰੂ ਫਿਰ ਕਿਰਪਾ ਕਰਦਾ, ਜਾ ਅੱਜ ਤੋਂ ਆਹ ਸਰੀਰ ਤੈਨੂੰ ਦਿੱਤਾ, ਆਖੋ ਸਤਨਾਮ ਸ੍ਰੀ। ਇਹ ਸਰੀਰ ਮਾਂ ਦੇ ਗਰਭ ਚੋਂ ਨਹੀਂ ਮਿਲਦਾ, ਉਹ ਤੇ ਹੋਰ ਹੀ ਲੈ ਜਾਂਦੇ ਪੰਜ, ਉਹ ਆਪਣੇ ਹਿਸਾਬ ਨਾਲ ਚਲਾਉਂਦੇ ਰਹਿੰਦੇ ਨੇ।
ਗੁਰੂ ਨੇ ਜਦੋਂ ਕਿਰਪਾ ਕਰਤੀ, ਗੁਰੂ ਨੇ ਸਰੀਰ ਸਾਨੂੰ ਦਿੱਤਾ ਹੈ। ਜਦੋਂ ਕਿਰਪਾ ਕਰਤੀ, ਅਸੀਂ ਪੰਜਾਂ ਤੋਂ ਵੱਖਰੇ ਹੋ ਗਏ ਨਾ, ਗੁਰੂ ਫਿਰ ਕਿਰਪਾ ਕਰਕੇ ਕਹਿੰਦੇ, ਜਾ ਅੱਜ ਤੋਂ ਇਹ ਸਰੀਰ ਤੈਨੂੰ ਦਿੱਤਾ ਹੈ, ਜਿਹਨੂੰ ਆਪਾਂ ਆਖਦੇ ਸਤਿਗੁਰ ਕੈ ਜਨਮੇ ਗਵਨ ਮਿਟਾਇਆ। ਜਦੋਂ ਗੁਰੂ ਨਵਾਂ ਜਨਮ ਦੇ ਦਿੰਦਾ ਹੈ, ਜਿਵੇਂ ਵਿਸਾਖੀ ਤੇ ਦਿੱਤਾ, ਖਾਲਸਾ ਸਾਜਨਾ ਦਿਵਸ ਤੇ ਦਿੱਤਾ ਹੈ। ਗੁਰਮੁਖ ਪਿਆਰੇ, ਗੁਰੂ ਇਸ ਸਰੀਰ ਦੀ ਮਾਲਕੀ ਦਿੰਦਾ ਹੈ, ਅਦਰਵਾਈਜ਼ ਸਾਡੇ ਇਹ ਤਾਕਤ ਨਹੀਂ ਕਿ ਅਸੀਂ ਸਰੀਰ ਆਪਣੇ ਹਿਸਾਬ ਨਾਲ ਚਲਾ ਲਈਏ। ਨਹੀਂ ਤੇ ਸਾਰੇ ਅੰਮ੍ਰਿਤ ਵੇਲੇ ਆ ਕੇ ਬੈਠੇ ਹੋਣ, ਸਾਰੇ ਦਾਨੀ ਹੋਣ, ਸਾਰੇ ਸੱਚ ਬੋਲਣ, ਸਾਰੇ ਕਿਸੇ ਨਾਲ ਧੱਕਾ ਨਾ ਕਰਨ, ਸਾਰੇ ਇੱਕੋ ਜਿਹਾ ਹੋਵੇ ਨਾ ਅਸੂਲ। ਜਿਵੇਂ ਸਕੂਲ ਦੇ ਵਿੱਚ ਸਕੂਲ ਲੱਗਣ ਦਾ ਸਮਾਂ ਵੀ ਇੱਕੋ ਹੁੰਦਾ ਹੈ, ਛੁੱਟੀ ਦਾ ਵੀ ਇੱਕੋ ਹੁੰਦਾ ਹੈ। ਸਾਡੇ ਤੇ ਹੈ ਕੋਈ ਕਾਨੂੰਨ? 9-10 ਵਜੇ ਵਾਲਾ ਬਹੁਤੀਆਂ ਗੱਲਾਂ ਜਾਣਦਾ, ਸਗੋਂ ਜਿਹੜਾ 9-10 ਵਜੇ ਉੱਠੇ ਉਹਨੂੰ ਜ਼ਿਆਦਾ ਗਿਆਨ ਹੁੰਦਾ ਦੂਜਿਆਂ ਨਾਲੋਂ। ਕਹਿਣ ਤੋਂ ਭਾਵ ਗੁਰਮੁਖ ਪਿਆਰੋ, ਇਹ ਸਰੀਰ ਉਹ ਆਪਣੇ ਹਿਸਾਬ ਨਾਲ ਚਲਾ ਰਹੇ ਨੇ। ਗੁਰੂ ਸਾਹਿਬ ਆਖਦੇ, ਜਿਹਨੂੰ ਗੁਰੂ ਕਿਰਪਾ ਕਰਦੇ ਉਹ ਤੇ ਰੱਬ ਦੀ ਖੋਜ ਕਰਨ ਲੱਗ ਪੈਂਦਾ ਕਿ ਮੈਂ ਰੱਬ ਨੂੰ ਮਿਲ ਲਵਾਂ। ਦੂਜੇ ਕਹਿਣਗੇ ਰੱਬ ਹੈ ਹੀ ਨਹੀਂ, ਤੁਸੀਂ ਚੱਲੇ ਕਿੱਧਰੋਂ, ਬਹਿ ਜਾਓ। ਜਿਵੇਂ ਧਰੂ ਜਦੋਂ ਜੰਗਲ ਦੇ ਵਿੱਚ ਜਾਣ ਲੱਗਾ ਤੇ ਉਹ ਅੱਗਿਓਂ ਨਾਰਦ ਮੁਨੀ ਉਪਦੇਸਿਆ। ਉਹ ਕਹਿਣ ਲੱਗੇ, ਰੱਬ ਤੇ ਹੁੰਦਾ ਹੀ ਨਹੀਂ, ਤੂੰ ਛੋਟਾ ਜਿਹਾ ਬੱਚਾ, ਤੈਨੂੰ ਸ਼ੇਰ ਖਾ ਜਾਏਗਾ। ਉਹ ਕਹਿਣ ਲੱਗੇ, ਜੇ ਸ਼ੇਰ ਤੋਂ ਹੀ ਡਰਨਾ ਹੁੰਦਾ ਫਿਰ ਘਰ ਹੀ ਬੈਠੇ ਰਹਿੰਦੇ, ਭਗਤੀ ਲੋੜ ਹੀ ਨਹੀਂ ਸੀ ਕਰਨ ਦੀ। ਤੇ ਰੱਬ ਉੱਦਾਂ ਸ਼ੇਰ ਤੋਂ ਵੱਡਾ ਹੁੰਦਾ ਕਿ ਛੋਟਾ ਹੁੰਦਾ? ਨਾਰਦ ਜੀ ਕਹਿਣ ਲੱਗੇ, ਨਹੀਂ, ਰੱਬ ਤੇ ਬਹੁਤ ਵੱਡਾ ਹੁੰਦਾ। ਕਹਿੰਦੇ, ਫਿਰ ਸ਼ੇਰ ਨੂੰ ਰੱਬ ਸਾਂਭੇ, ਮੈਂ ਤੇ ਉਹਦੀ ਬੰਦਗੀ ਕਰਨੀ ਹੈ। ਗੁਰਮੁਖੋ, ਉਹ ਲੋਕ ਨਹੀਂ ਮੁੜਦੇ ਜਿਹੜੇ ਖੋਜ ਵਿੱਚ ਨਿਕਲ ਪਏ। ਕਹਿਣ ਲੱਗੇ, ਲੱਧਮ ਲੱਭਣਹਾਰ ਕਰਮ ਕਰੰਦੋ ਮਾਹ ਫਿਰੀ। ਜਿਹੜਾ ਖੋਜ ਲਈ ਤੁਰ ਪਿਆ ਉਹਦੇ ਤੇ ਬਖਸ਼ਿਸ਼ ਵੀ ਹੋ ਜਾਂਦੀ, ਉਹਨੂੰ ਮਿਲ ਹੀ ਪੈਂਦਾ ਹੈ। ਕਹੋ ਕਬੀਰ ਮੇਰੀ ਸੰਕਾ ਨਾਸੀ ਅਕੁਲ ਨਿਰੰਜਨ ਡੀਠਾ। ਉਹ ਤੇ ਕਹਿੰਦੇ ਅਸੀਂ ਵੇਖ ਲਿਆ ਪਰਮਾਤਮਾ, ਏਡੀ ਵੱਡੀ ਬਖਸ਼ਿਸ਼, ਉਹਦੇ ਦਰਸ਼ਨ ਬਹੁਤ ਵੱਡੇ ਨੇ। ਨਾਮਦੇਵ ਜੀ ਕਹਿ ਰਹੇ ਨੇ, ਰਵਿਦਾਸ ਕਹਿ ਰਹੇ, ਸਦਨਾ ਜੀ, ਸੈਣ ਜੀ, ਤਰਲੋਚਨ ਜੀ, ਪੀਪਾ ਜੀ, ਸੂਰਦਾਸ ਜੀ, ਜਿਨ੍ਹਾਂ ਦੀ ਨਜ਼ਰ ਹੀ ਨਹੀਂ ਸੀ ਹੈਗੀ, ਉਹ ਕਹਿੰਦੇ ਮੈਂ ਵੀ ਵੇਖ ਲਿਆ। ਇੱਕ ਇੱਥੇ ਬੈਠੇ ਕਹੀ ਜਾਂਦੇ ਪਲੰਘਿਆਂ ਤੇ, ਕਹਿੰਦੇ ਰੱਬ ਹੁੰਦਾ ਹੀ ਨਹੀਂ। ਸੋ ਗੁਰਮੁਖ ਪਿਆਰੋ ਕਹਿਣ ਲੱਗੇ, ਜਿਨ੍ਹਾਂ ਨੇ ਖੋਜ ਦੇ ਵਿੱਚ ਜਿਹੜੇ ਨਿਕਲੇ, ਜਿਹੜੇ ਤੁਰ ਪਏ ਗੁਰੂ ਦੀ ਕਿਰਪਾ ਲੈ ਕਰਕੇ, ਉਹਨਾਂ ਤੇ ਐਸੀ ਬਖਸ਼ਿਸ਼, ਐਸੀ ਰਹਿਮਤ ਹੋਈ ਗੁਰੂ ਦੀ, ਉਹ ਗੁਰਮੁਖ ਪਿਆਰੇ ਪਹੁੰਚ ਗਏ ਪਰਮਾਤਮਾ ਤੱਕ।